ਪ੍ਰੋਟੀਨ ਤਾਂ ਤਕਰੀਬਨ ਸਾਨੂੰ ਹਰ ਕਿਸੇ ਨੂੰ ਹੀ ਜ਼ਰੂਰਤ ਹੈ, ਹਰ ਕਿਸੇ ਨੂੰ ਜ਼ਰੂਰਤ ਹੈ, ਕਿਉਂ ਅੱਜ ਕੱਲ ਭੱਜ ਦੌੜ ਦੀ ਜ਼ਿੰਦਗੀ ਦੇ ਵਿੱਚ ਜਿਹੜਾ ਕਿਸੇ ਕੋਲੇ ਵੀ ਟਾਈਮ ਤੇ ਖਾਣਾ ਖਾਣ ਦਾ ਟਾਈਮ ਨਹੀਂ, ਪਹਿਲੀ ਗੱਲ।
ਠੀਕ ਹੈ।
ਦੂਜੀ ਗੱਲ ਤੇ ਕਿਸੇ ਕੋਲ ਦੁੱਧ ਪੀਣ ਦਾ ਟਾਈਮ ਨਹੀਂ। ਵਾਲੀ ਗੱਲ ਕੀ ਹੈ, ਲੋਕ ਤਾਂ ਚਾਹ ਪਾਣੀ ਵੀ, ਰੋਟੀ ਖਾਂਦੇ ਵੀ ਦੇਖਦੇ ਹੋ, ਜੌਬ ਤੇ ਜਾਂਦੇ ਰੋਲ ਜਿਹਾ ਬਣਾ ਕੇ ਗੱਡੀ 'ਚ ਹੀ ਤੁਰੇ ਜਾਂਦੇ ਖਾਂਦੇ ਆ, ਕਿ ਇੰਨਾ ਭੱਜ ਦੌੜ ਦੀ ਜ਼ਿੰਦਗੀ ਦੇ ਵਿੱਚ ਹਰੇਕ ਬੰਦੇ ਨੇ ਆਪਣੀ ਜ਼ਿੰਦਗੀ ਨੂੰ ਇੰਨਾ ਬਿਜ਼ੀ ਕਰ ਰੱਖਿਆ ਹੈ ਕਿ ਉਹਦੇ ਕੋਲ ਰੋਟੀ ਖਾਣ ਦਾ ਵੀ ਟਾਈਮ ਨਹੀਂ।
ਹੂੰ ਨਹੀਂ ਹੈਗਾ।
ਠੀਕ ਹੈ, ਆਂਡਾ, ਦੁੱਧ, ਮਛਲੀ, ਮਾਸ ਮੱਛੀ ਤਾਂ ਕਿੱਥੋਂ ਖਾਣਾ, ਕਿ ਉਹਦੇ ਕੋਲ ਟਾਈਮ ਨਹੀਂ ਆਉਂਦਾ। ਸ਼ਾਮ ਨੂੰ ਫੇਰ ਉਹ ਥੱਕਿਆ ਟੁੱਟਿਆ, ਰਾਤ ਨੂੰ ਭੱਜਿਆ ਨੱਠਿਆ ਦੂਰੋਂ ਆਉਂਦਾ ਹੈ ਤੇ ਆਉਂਦਾ ਉਹ ਵਿਚਾਰਾ ਆਪਣੀ ਥੱਕਿਆ ਹਾਰਾ ਜ਼ਿੰਦਗੀ ਤੋਂ ਥੱਕਿਆ ਆ ਕੇ ਰੋਟੀ ਪਾਣੀ ਖਾ ਕੇ ਸੌਂ ਜਾਂਦਾ ਹੈ।
ਸਹੀ ਗੱਲ ਹੈ।
ਰੂਟੀਨ ਦਾ ਉਹਦਾ ਇਹੀ ਹੋਇਆ। ਇਸ ਕਰਕੇ ਜਿਹੜਾ ਪ੍ਰੋਟੀਨ ਹੈ, ਉਹ ਸਾਡੀ ਸਾਰੀ ਜ਼ਿੰਦਗੀ ਬੰਦੇ ਨੂੰ ਖਾਣ ਦੀ ਜ਼ਰੂਰਤ ਹੈ। ਕਿਉਂ ਮਾਸ, ਮੱਛੀ, ਆਂਡਾ, ਇਹਨਾਂ ਚੀਜ਼ਾਂ ਜਿਹੜੇ ਬੰਦੇ ਨਹੀਂ ਖਾਂਦੇ, ਉਹਨਾਂ ਨੂੰ ਤਾਂ ਬਹੁਤ ਜ਼ਿਆਦਾ ਜ਼ਰੂਰਤ ਹੈ।
ਹੂੰ